ਦੇ ਨਾਲ ਹਨਾ, ਭੇਡਾਂ ਦੇ ਆਜੜੀ ਦੇ ਨਾਲ। ਆ ਜਾਓ ਪਹਿਲਾਂ ਲਾਈਵ ਦੇ ਵਿੱਚ ਜੁੜੋ, ਫਿਰ ਤੁਹਾਨੂੰ ਦਿਖਾਵਾਂਗੇ ਭੇਡਾਂ। ਪੰਜਾਬੀ 'ਚ ਭੇਡਾਂ ਕਹਿੰਦੇ ਨੇ। ਉੱਦਾਂ ਜੇ farming ਦੀ ਗੱਲ ਕਰੀਏ ਤਾਂ ਇਹਨੂੰ ਕਹਿੰਦੇ ਸੀਪ farming ਦਾ ਕੰਮ ਕਿੰਨਾ ਕੁ ਵਧੀਆ, ਕਦੋਂ ਤੋਂ ਕੰਮ ਕਰਦਾ ਬਾਈ, ਸਾਰੀ ਗੱਲਬਾਤ ਤੁਹਾਨੂੰ ਮੈਂ ਕਰਾਉਣਾ ਲਾਈਵ ਦੇ ਵਿੱਚ ਹੀ। ਜੁੜੋ ਪਹਿਲਾਂ ਫਟਾਫਟ ਲਾਈਵ ਦੇ ਨਾਲ। ਫੇਸਬੁੱਕ ਤੇ, ਹਾਂ, YouTube ਤੇ ਫੇਸਬੁੱਕ ਤੇ ਕਰਨਾ ਪਿਆ। ਖੋਲ।
ਆਹੀ ਆ।
ਹਾਂ, ਜੁੜੋ ਪਹਿਲਾਂ ਲਾਈਵ ਦੇ ਨਾਲ। ਤੁਹਾਨੂੰ ਦਿਖਾਉਂਦੇ ਆ ਭੇਡਾਂ ਦਾ ਜਿਹੜਾ farming ਦਾ ਕੰਮ ਹੁੰਦਾ। ਪਹਿਲਾਂ ਤੁਹਾਨੂੰ ਭੇਡਾਂ ਦਿਖਾਉਣਾ। ਲਾਈਵ ਨੂੰ ਸ਼ੇਅਰ ਕਰ ਦਿਓ। ਮੈਂ ਖੜਿਆ ਹਰਿਆਣਾ ਵਿੱਚ, ਕਿੱਥੇ ਖੜਿਆ ਸਾਰੀ ਡਿਟੇਲ ਦਵਾਂਗੇ। ਜਿਹੜੇ ਵੀਰ ਭੇਡਾਂ ਦਾ ਕੰਮ ਕਰਦੇ ਆ ਉਹ ਜ਼ਰੂਰ ਦੇਖੋ। ਜੁੜੋ ਜੁੜੋ ਲਾਈਵ ਦੇ ਨਾਲ, ਫਿਰ ਮੈਂ ਗੱਲਬਾਤ ਵੀ ਕਰੂੰਗਾ ਵੀ ਕਿਹੜੀਆਂ ਭੇਡਾਂ ਨੇ। ਇੱਧਰ ਆ ਜਾ ਬਾਈ, ਉਹ ਪਿੱਛੇ ਜੀ। ਤੇ ਜਿਹੜੇ ਭੇਡਾਂ ਰੱਖਣ ਦੇ ਸ਼ੌਕੀਨ ਨੇ ਕਮੈਂਟ ਕਰਕੇ ਜ਼ਰੂਰ ਦੱਸੋ। जो भी भाई भेड़ बकरी का काम करते हैं लाइव से जुड़ जाओ। ਪੰਜਾਬੀ ਹਿੰਦੀ ਸਭ ਚੱਲਦੀ ਹੈ। ਮੈਂ ਹਰਿਆਣੇ 'ਚ ਖੜਿਆ ਇੱਥੇ। ਆ ਦੇਖੋ, ਲਾਈਵ ਨੂੰ ਸ਼ੇਅਰ ਕਰੋ। कोई हिंदी वाला भाई है तो हिंदी में भी बात करेंगे भाई, ठीक है। आ देखो, मैं बात करता भाई से भाई। ਹਾਂ, ਗੱਲ ਕਰਦਾ ਮੈਂ ਵੀਰ ਨਾਲ, ਇਹਦਾ ਜਿਹੜਾ ਇਹਨਾਂ ਨੂੰ ਪਾਲ ਰਿਹਾ। ਆ ਖੜਿਆ ਜਵਾਨ, ਲੈ ਵੀ। ਹਾਂ, ਕੀ ਹਾਲ ਆ ਵੀਰ?
ਠੀਕ ਹੈ।
ਕੀ ਨਾਮ ਆ ਤੇਰਾ?
ਨਾਮ ਮੇਰਾ ਸੋਨੂ ਹੈ ਜੀ।
ਸੋਨੂ, ਪਿੰਡ ਕਿਹੜਾ ਤੇਰਾ?
ਪਿੰਡ ਮੇਰਾ ਪੀਡਲ ਹੈ ਜੀ।
ਕਿਹੜਾ?
ਪੀਡਲ ਜੀ।
ਪੀਡਲ।
ਹਾਂਜੀ।
ਪੀਡਲ।
ਜ਼ਿਲ੍ਹਾ ਕੈਥਲ, ਤਹਿਸੀਲ ਗੂਹਲਾ ਜੀ।
ਤਹਿਸੀਲ ਗੂਹਲਾ, ਜ਼ਿਲ੍ਹਾ ਕੈਥਲ।
ਕੈਥਲ। ਹਾਂ, ਗਾਉਂ ਪੀਡਲ ਹੈ ਜੀ।
ਗਾਉਂ ਪੀਡਲਾ ਇਹਦਾ। ਕਿੰਨੇ ਚਿਰ ਤੋਂ ਕੰਮ ਕਰ ਰਿਹਾ ਭੇਡਾਂ ਦਾ?
ਕੰਮ ਤਾਂ ਆਪਣਾ ਜੀ ਪੁਰਖਾਂ ਦਾ ਕੰਮ ਹੈ ਜੀ।
ਅੱਛਾ, ਪੁਰਖਾਂ ਦੇ ਕੰਮ ਹੈ।
ਹਾਂਜੀ।
ਕਿੰਨੇ ਤੇਰੇ ਕੋਲ ਪਸ਼ੂ ਰੱਖੇ ਹੈਗੇ ਇਹ?
ਪਸ਼ੂ ਤਾਂ ਜੀ 40-45 ਜੀ ਹੈ ਜੀ।
40-45 ਨੇ।
ਹਾਂਜੀ।
ਤੇ ਕਿਹੜੀ ਨਸਲ ਦੇ ਨੇ ਇਹ?
ਇਹ ਤਾਂ ਨਸਲ ਜੀ ਦੋਗਲੀ ਜੀ ਹੈ।
ਦੋਗਲੀ ਮਤਲਬ?
ਬਸ ਦੋਗਲੀ ਜੀ ਨਾ।
ਮਿਕਸ ਬਰੀਡ ਹੈ।
ਹਾਂ, ਐਕਸ ਬਰੀਡ ਹੈ ਜੀ।
ਅੱਛਾ।
ਹਾਂਜੀ।
ਇਹਨਾਂ ਦਾ ਕਿਵੇਂ ਕੰਮ ਧੰਦਾ ਕਿੱਦਾਂ ਇਹ ਭੇਡ ਦਾ?
ਕੰਮ ਧੰਦਾ ਤਾਂ ਠੀਕ ਹੈ ਜੀ ਇਹਨਾਂ ਦਾ।
ਠੀਕ ਹੈ।
ਹਾਂਜੀ।
ਮਤਲਬ ਦਿਹਾੜੀ ਬਣਦੀ ਹੈ?
ਦਿਹਾੜੀ ਬਣ ਜਾਂਦੀ ਹੈ ਜੀ।
ਇਹਦੇ ਚ ਫਿਰ ਤੂੰ ਮਤਲਬ ਕਮਾਈ ਕਿੱਦਾਂ ਕਰਦਾ? ਕੀ ਕੀ, ਕਿਹੜੇ ਕਿਹੜੇ ਕਿੱਤੇ ਤੋਂ ਕਿਹਦੀ ਕਮਾਈ ਹੁੰਦੀ, ਕਿਹੜੇ ਕਿਹੜੇ ਕੰਮ ਤੋਂ?
ਕਮਾਈ ਤਾਂ ਇਹਨਾਂ ਕਮਾਈ ਹੈ ਨਾ ਜੀ, ਇਹਨਾਂ ਦੇ ਬੱਚੇ ਵਿਕਦੇ ਨੇ।
ਬੱਚੇ ਵਿਕਦੇ ਨੇ?
ਹਾਂਜੀ।
ਅੱਛਾ, ਮਤਲਬ ਭੇਡਾਂ ਨਹੀਂ ਤੂੰ ਵੇਚਦਾ?
ਭੇਡਾਂ ਨਹੀਂ, ਭੇਡਾਂ ਵੀ ਵੇਚ ਦਿੰਦੇ ਆ ਜੀ।
ਜੇ ਕਿਸੇ ਨੇ ਲੈਣੀ ਹੋ ਵੀਰ ਨੇ।
ਅੱਛਾ।
ਭੇਡਾਂ ਵੇਚ ਦਿੰਦੇ ਆ।
ਭੇਡਾਂ ਹੀ ਵੇਚ ਦਿੰਦੇ ਆ।
ਹਾਂ, ਇਹਨਾਂ ਜਿਹਾ ਬੱਚਾ ਜਿਵੇਂ 7-8 ਹਜ਼ਾਰ ਦਾ ਬੱਚਾ ਜੀ ਇਹ।
ਹਾਂ। ਅੱਛਾ, ਮਤਲਬ ਵਧੀਆ ਤੋਂ ਵਧੀਆ ਕਿੰਨਾ ਕੁ ਰੇਟ ਹੁੰਦਾ ਇਹਦਾ?
ਹਾਂਜੀ। ਵਧੀਆ ਤੋਂ ਵਧੀਆ ਇਹਦਾ ਰੇਟ, ਭੇਡ ਚੰਗੀ ਭੇਡ ਦਾ 15-20 ਹਜ਼ਾਰ ਦਾ ਰੇਟ ਹੈ ਜੀ।
15-20 ਹਜ਼ਾਰ ਦੀ ਭੇਡ ਵਧੀਆ।
ਹਾਂਜੀ ਹਾਂਜੀ।
ਠੀਕ ਹੈ। ਇਹ ਤੇਰੇ ਕੋਲ ਦੋਗਲੀ ਨਸਲ ਦੀਆਂ ਨੇ ਸਾਰੀਆਂ?
ਹਾਂ, ਸਾਰੀ ਦੋਗਲੀ ਹੈ ਜੀ।
ਕੋਈ ਵਧੀਆ ਵੀ ਨਸਲ ਦੀ ਹੈਗੀ ਕਦੀ?
ਵਧੀਆ ਨਸਲ ਜੀ ਜਿਵੇਂ ਆਹ।
ਹਾਂ, ਆ ਜਿਹੜੀ ਮੁੰਨੀ ਜੀ ਆ, ਇਹ ਕਿਹੜੀ ਨਸਲ ਦੀ ਆ?
ਇਹ ਨਸਲ ਹੈ ਜੀ, ਮਾਰਵਾੜੀ ਨਸਲ ਹੈ ਜੀ ਇਹ।
ਮਾਰਵਾੜੀ।
ਹਾਂਜੀ।
ਮਾਰਦੀ ਹੁੰਦੀ ਆ ਇਹ?
ਮਾਰਵਾੜੀ ਨਸਲ ਹੈ, ਆਹ ਰਾਜਸਥਾਨੀ ਨਸਲ ਹੈ ਜੀ।
ਰਾਜਸਥਾਨੀ ਨਸਲ ਆ।
ਹਾਂ।
ਮੈਂ ਤਾਂ ਇਹ ਸਮਝਿਆ ਕਿਤੇ ਮਹਾ ਮਾਰਦੀ ਆ।
ਮਾਰਦੀ ਨਹੀਂ ਜੀ ਯਾਰ।
ਕਈ ਵਾਰੀ ਟੱਕਰ ਨਹੀਂ ਮਾਰਦੀ ਹੁੰਦੀ ਭੇਡ?
ਟੱਕਰ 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 ਤਾਂ ਭੇਡੂ ਮਾਰਦਾ ਸੀ।
ਭੇਡੂ ਮਾਰਦਾ ਹੁੰਦਾ ਆ, ਮੈਨੂੰ ਇਹਦਾ ਪਤਾ ਨਹੀਂ ਹੈਗਾ ਜ਼ਿਆਦਾ ਵੀ, ਤਾਂ ਕਰਕੇ ਤੇਰੇ ਨਾਲ ਗੱਲ ਕਰ ਰਿਹਾ।
ਹਾਂਜੀ। ਹਾਂ।
ਅੱਛਾ, ਜਿਹੜੀ ਆਹ ਵਾਲੀ ਆ, ਆ ਮੁੰਨੀ ਹੋਈ ਆ।
ਜਿਹੜੀ ਆ, ਹਾਂ, ਆ ਜਿਹੜੀ ਆ ਦੋਗਲੀ ਜਮਨਾਪੁਰੀ ਹੈ।
ਇਹ ਹਾਂ, ਇਹ ਦੋਗਲੀ ਜਮਨਾਪੁਰੀ ਹੈ।
ਹਾਂਜੀ।
ਕਿੰਨੇ ਚਿਰ ਦੀ ਹੈ ਇਹ?
ਆ ਤਾਂ ਜੀ 3-4 ਸਾਲ ਦੀ ਹੋ ਰਹੀ ਹੈ ਜੀ।
3-4 ਸਾਲ ਦੀ ਹੋ ਗਈ।
ਹਾਂਜੀ।
ਬਸ ਇਹਦਾ ਕੱਦ ਕੁੱਦ ਹੋਰ ਹੁੰਦਾ ਨਹੀਂ?
ਬਸ ਹੋਰ ਕਦੋਂ ਦੀ
ਇਹਨਾਂ ਨੂੰ ਨਮਾਉਂਦਾ ਨਮਾਉਂਦਾ ਨਹੀਂ ਹੁੰਦਾ?
ਲਵਾਉਂਦੇ ਤਾਂ ਇਹਨਾਂ ਨੂੰ ਜ਼ਿਆਦਾ ਜੀ, ਇਹਨਾਂ ਦੀ ਉੱਨ ਕੱਟਦੇ ਆ ਜੀ।
ਉੱਨ ਕੱਢਦੇ ਦੋ ਦੋ, ਉਦਾਂ ਨਹੀਂ ਨਮਾਉਂਦੇ।
ਹਾਂਜੀ। ਹਾਂ, ਏਦਾਂ ਨਹੀਂ ਲਵਾਉਂਦੇ।
ਕਈਆਂ ਦੇ ਭੇਡਾਂ ਤਾਂ ਬਹੁਤ ਸਾਫ਼ ਰੱਖੀਆਂ ਹੁੰਦੀਆਂ ਨੇ ਯਾਰ।
ਫਿਰ ਆਪਣਾ ਤਾਂ ਕੰਮ ਹੈ ਜੇ ਬਾੜੇ ਦਾ ਕੰਮ ਹੈ ਜੀ।
ਅੱਛਾ, ਬਾੜੇ 'ਚ ਰਹਿੰਦੀਆਂ ਨੇ।
ਹਾਂ।
ਫਾਰਮ ਨਹੀਂ ਬਣਾਇਆ ਹੋਇਆ?
ਫਾਰਮ ਨਹੀਂ ਬਣਾਇਆ ਜੀ ਆਪਾਂ ਨੇ।
ਠੀਕ ਹੈ।
ਹਾਂਜੀ।
ਡੇਲੀ ਘੁਮਾਉਣਾ ਇਹਨਾਂ ਨੂੰ ਫਿਰ?
ਹਾਂ, ਡੇਲੀ ਦਾ ਕੰਮ ਹੈ ਜੀ।
ਠੀਕ ਹੈ। ਉਹ ਇੱਕ ਤਾਂ ਇਹਦੇ ਬੱਚਿਆਂ ਦੀ ਕਮਾਈ ਹੋ ਗਈ, ਹੋਰ?
ਹਾਂ, ਬਸ ਆਹੀ ਕੰਮ ਬੱਚਿਆਂ ਦੀ ਕਮਾਈ ਆ, ਹੋਰ ਉਹਨਾਂ ਨੇ ਤਾਂ ਇਹਦੀ ਵਿਕਦੀ ਨਹੀਂ ਹੈ ਜੀ।
ਬੱਚੇ ਕਿੰਨੇ ਵੇਚਦੇ ਨੇ ਸਾਲ 'ਚ?
ਬੱਚੇ ਦਾ ਜੀ ਜਿਵੇਂ 5 ਸਾਲ 'ਚ 20 ਭੇਡਾਂ ਨੇ, 20 ਸੂ ਪਈਆਂ ਨੇ, 40 ਨਗ ਨੇ, 20 5-6 ਮਹੀਨੇ ਸੂੰਦੀਆਂ ਨੇ, 20 ਅਗਲੇ 6 ਮਹੀਨੇ ਸੂੰਦੀਆਂ ਨੇ।
ਹਾਂ। ਹਾਂ। ਅੱਛਾ, ਟਾਈਮ ਪੀਰੀਅਡ ਬਣਾਇਆ ਹੋਇਆ ਤੇਰਾ।
ਹਾਂ, ਟਾਈਮ ਦੇ ਨਾਲ ਸੂੰਦੀਆਂ ਨੇ।
ਟਾਈਮ ਦੇ ਨਾਲ।
ਹਾਂਜੀ।
20 ਭੇਡਾਂ ਦੇ ਬੱਚੇ ਕਿੰਨੇ ਦਿੰਦੀ ਇੱਕ ਭੇਡ?
ਬੱਚੇ ਦੋ ਵੀ ਦਿੰਦੇ ਨੇ, ਇੱਕ ਤਾਂ ਦਿੰਦੀ ਹੈ ਜੀ।
ਇੱਕ ਤਾਂ ਪੱਕਾ ਹੀ ਹੈ, ਦੋ ਵੀ ਦੇ ਦਿੰਦੀਆਂ ਨੇ।
ਪੱਕਾ ਹੀ, ਹਾਂ, ਦੋ ਵੀ ਦੇ ਦਿੰਦੀ ਹੈ।
ਠੀਕ ਹੈ। ਇਹਦੀ ਭੇਡ ਦੀ ਕੀਮਤ ਜ਼ਿਆਦਾ ਹੁੰਦੀ ਹੈ ਜਾਂ ਲੇਲੇ ਦੀ?
ਭੇਡ ਦੀ ਵੀ ਕੀਮਤ ਹੈ ਜੀ, ਲੇਲੇ ਦੀ ਵੀ ਕੀਮਤ ਹੈ।
ਅੱਛਾ।
ਜਿਵੇਂ ਜੀ ਬੜਾ ਨਗ ਹੈ, ਉਹਨੇ ਤਾਂ ਉਹ ਵਿਕਣਾ, ਉਹਨੇ ਤਾਂ ਛੋਟਾ ਨਗ, ਯਾਨੀ ਕਿ ਛੋਟੇ ਨਗ ਦੀ ਜ਼ਿਆਦਾ ਕੀਮਤ ਹੁੰਦੀ ਹੈ ਜੀ।
ਹਾਂ। ਅੱਛਾ, ਜਿਹੜਾ ਛੋਟਾ ਨਗ ਆ ਉਹਦੀ ਜ਼ਿਆਦਾ ਕੀਮਤ ਹੁੰਦੀ ਹੈ।
ਹਾਂ, ਉਹਦੀ ਕੀਮਤ ਜ਼ਿਆਦਾ ਹੁੰਦੀ ਹੈ।
ਛੋਟਾ ਨਗ ਕਿੰਨੇ ਕੁ ਦਾ ਵਿਕ ਜਾਂਦਾ?
ਜਿਵੇਂ ਆਹ ਜੀ, ਆਹ 6-7 ਹਜ਼ਾਰ ਦਾ ਬੱਚਾ।
ਆ ਲਾਲ ਜਿਹਾ।
ਹਾਂ, ਆਹ ਕਜਲਾ ਜੀ।
ਇਹ ਚ ਖਾਸੀਅਤ ਕੀ ਹੈ?
ਖਾਸੀਅਤ ਬਸ ਐਵੇਂ ਹੈ ਜੀ, ਇਹਦੀ ਨਸਲ ਦਾ ਫਰਕ ਹੈ।
ਕਿਹੜੀ ਨਸਲ ਦਾ ਇਹ?
ਆਹ ਕਜਲੀ ਨਸਲ ਦਾ ਹੈ।
ਕਜਲੀ ਨਸਲ ਦਾ। ਦਿਖਾਈ ਇਹਦਾ ਮੂੰਹ ਫੜ ਕੇ ਦਿਖਾਈ ਮਾੜਾ ਜਿਹਾ, ਪਤਾ ਵੀ ਤਾਂ ਲੱਗ ਵੀ ਕਜਲਾ ਕਿਹਾ ਜਾਂਦਾ। ਲਾਈਵ ਨੂੰ ਸ਼ੇਅਰ ਕਰੋ ਬਾਈ। ਹਾਂ, ਦਿਖਾ, ਚੱਕ ਲੈ ਚੱਕ ਲੈ ਚੱਕ ਲੈ।
ਆਹ ਵੇਖੋ ਜੀ।
ਅੱਛਾ, ਇਹ ਕਜਲੀ ਨਸਲ ਦਾ। ਇਧਰ ਨੂੰ ਆਇਆ ਸਾਹ ਜੀ, ਚੱਲ ਮਾੜਾ ਜਿਹਾ। ਇਹ ਆ ਲਓ ਜੀ। ਅੱਛਾ, ਇਹ ਹੈਗਾ ਕਜਲਾ ਨਸਲ ਦਾ ਹੈ।
ਹਾਂ ਜੀ।
ਇਹ ਕੀ ਹੈ? ਇਹ ਭੇਡੂ ਹੈ?
ਹਾਂ, ਭੇਡੂ ਹੈ ਜੀ।
ਆ ਲਓ ਜੀ, ਇਹ ਕਜਲੀ ਨਸਲ ਦਾ। ਇਹਦੀ ਕੀ ਪਹਿਚਾਣ ਆ ਵੀ ਇਹ ਕਜਲੀ?
ਪਹਿਚਾਨ ਆ ਜੀ, ਇੱਕ ਤਾਂ ਲਾਲ ਹੈ ਜੀ ਆਹ।
ਅੱਛਾ, ਚਮੜੀ।
ਹਾਂ, ਚਮੜੀ ਲਾਲ ਹੈ ਜੀ।
ਓਕੇ, ਹੋਰ ਇਸ ਤੋਂ ਇਲਾਵਾ?
ਇੱਕ ਦੀ ਪੂੰਛ ਲੰਬੀ ਹੁੰਦੀ ਹੈ ਜੀ।
ਜਿਹੜਾ ਕਜਲਾ ਹੁੰਦਾ, ਇਹਦੀ ਪੂਛ ਲੰਬੀ ਹੁੰਦੀ ਹੈ।
ਹਾਂ, ਹਾਂਜੀ।
ਆ ਵੀ ਕਜਲੀ ਹੈ ਫਿਰ?
ਹਾਂ, ਆਹ ਦੋਗਲੀ ਚ ਹੈ ਜੀ, ਹਾਂ।
ਇਹਦੀ ਪੂਛ ਲੰਬੀ ਹੈ। ਇਹ ਆ ਦੇਖੋ ਇਹਦੇ ਹਾਂ।
ਇਹ ਜਮਨਾਪੁਰੀ ਹੁੰਦੀ ਹੈ ਜੀ, ਲੰਬੀ ਹੁੰਦੀ ਹੈ, ਨੱਕ ਕੁੰਡਾ ਹੁੰਦਾ ਉਹਦਾ।
ਹਾਂ। ਓਕੇ ਓਕੇ।
ਹਾਂ, ਆਹ ਜਮਨਾਪੁਰੀ ਨਹੀਂ ਜੀ।
ਜਮਨਾਪੁਰੀ ਹੈਗੀ ਤੇਰੇ ਕੋਲ ਕੋਈ? ਅੱਛਾ, ਇਹ ਤੇਰੇ ਕੋਲ ਜਿਹੜੇ ਕਜਲੇ ਨੇ, ਕਿੰਨੇ ਨੇ ਇਹ?
ਕਜਲੇ ਤਾਂ ਕਈ ਨਾ ਇਹ ਤਾਂ ਮਿੱਡਾ ਲਿਆਇਆ ਸੀ ਕਜਲਾ, ਉਹ ਫਿਰ ਮਰ ਗਿਆ ਜੀ, ਉਹਦੇ ਬੱਚੇ ਨੇ।
ਅੱਛਾ, ਓਕੇ। ਹੁਣ ਕੋਈ ਮੀਟਰ ਤਿਆਰ ਕਰ ਰਹੇ ਆ?
ਮਿੱਡਾ
ਕਿਹੜਾ? ਹਾਂ ਲਓ। ਅੱਛਾ ਅੱਛਾ, ਦੁੱਗਾ ਹੋ ਗਿਆ ਇਹ।
ਨਾ, ਹਾਂਜੀ।
ਓਕੇ। ਇਹ ਜੱਤ ਜੀ ਦੇ ਕਦੋਂ ਆ ਜਾਣੀ ਹੁਣ?
ਜੱਜਾ ਹੁਣ ਨੂੰ ਮਹੀਨਾ ਹੋਇਆ ਉਹਨੂੰ ਕੱਟੀ ਨੂੰ, ਹਾਂ, ਮੁੰਨੀਆਂ ਨੂੰ।
ਮੁੰਨੀਆਂ ਨੂੰ। ਇਹਦੀ ਉੱਨ ਵੀ ਵਿਕਦੀ ਆ?
ਉਹਨੂੰ ਵਿਕਦੀ ਹੈ ਜੀ, ਬਸ ਪਹਿਲਾਂ ਤਾਂ ਰੇਟ ਥਾ ਉਹਨਾਂ ਦਾ, ਹੁਣ ਦਾ ਰੇਟ ਨਹੀਂ ਹੈ ਜੀ।
ਹੁਣ ਕੀ ਰੇਟ ਚੱਲ ਰਿਹਾ ਹੁਣ ਦਾ?
ਹੁਣ ਤਾਂ ਜੀ ਆਹੀ ਹੈ 5-10 ਨੂੰ ਵਿਕਦੀ ਹੈ ਜੀ।
5-10 ਹਜ਼ਾਰ ਨੂੰ?
ਨਾ, ਹਜ਼ਾਰ ਨੂੰ ਜੀ, ਕਿਲੋ ਜੀ ਵਿਕਦੀ ਹੈ।
5-10 ਰੁਪਏ ਕਿਲੋ।
ਹਾਂ, ਕਿਲੋ ਦੇ ਹਿਸਾਬ।
ਕਿੰਨੀ ਕਿਲੋ ਉਤਰ ਜਾਂਦੀ ਇੱਕ ਤੋਂ?
ਇੱਕ ਤਾਂ ਉਧਰ ਜਾਂਦੇ ਜੀ, ਕਿਲੋ ਉਤਰ ਜਾਂਦੀ ਹੈ, 1.5 ਕਿਲੋ ਉਧਰ। ਚੰਗੀ ਚੰਗੀ ਭੇਡ ਦੇ ਦਿੰਦੀ ਹੈ ਜੀ 2 ਕਿਲੋ ਹੁਣ।
ਅੱਛਾ, 2 ਕਿਲੋ ਉੱਨ ਇੱਕ ਤੋਂ ਆ ਜਾਂਦੀ ਹੈ ਨਾ।
ਹਾਂ।
ਠੀਕ ਹੈ। ਤੇ ਤੁਹਾਡਾ ਕਿੰਨੇ ਚਿਰ ਤੋਂ ਇਹ ਕੰਮ ਚੱਲ ਰਿਹਾ?
ਆਪਣਾ ਕੰਮ ਤਾਂ ਜੀ ਪਹਿਲਾਂ ਸਾਡੇ ਦਾਦੇ ਹੋਰ ਕਰਦੇ ਨੇ।
ਅੱਛਾ, ਦਾਦੇ ਕਰਦੇ ਸੀ।
ਹਾਂ, ਫਿਰ ਸਾਡੇ ਡੈਡੀ ਹੋਰ ਆ ਗਏ ਨੇ, ਫਿਰ ਆਪਣੇ ਵੀ ਅੱਗੇ ਤੱਕ ਕੰਮ ਛੱਡਣਾ ਨਹੀਂ ਚਾਹੀਏ ਜੀ।
ਹਾਂ। ਅੱਛਾ, ਚੱਲਣਾ ਹੈ।
ਹਾਂ, ਚੱਲਣਾ ਹੈ ਜੀ ਬਸ।
ਠੀਕ ਹੈ।
ਹਾਂ।
ਹੋਰ ਵੀ ਰੱਖੇ ਨੇ ਕਿ ਆਹੀ ਨੇ ਬਸ?
ਹੋਰ ਵੀ ਹੈ ਜੀ, ਹੋਰ 20-35 ਨਗ ਹੋਰ ਜਗ੍ਹਾ ਦੇ ਰੱਖੀ ਹੈ ਜੀ।
ਕਿੰਨੀਆਂ ਕੁ ਨੇ? ਅੱਛਾ, ਅਲੱਗ ਤੋਂ ਦੇ ਰੱਖੇ ਨੇ।
ਹਾਂ,
ਹੈਗੇ ਨੇ ਕੋਈ ਵਿਕਾਊ ਕਿੰਨੀਆਂ ਕੁ ਨੇ ਇਹਨਾਂ ਚ?
ਇਹਨਾਂ 'ਚ ਬਕਾਊ ਤਾਂ ਹਾਂ ਨੇ ਜੀ ਫਿਰ।
ਵਿਕਾਊ ਕਿਹੜੇ ਕਿਹੜੇ ਨਗ ਨੇ? ਲੈ ਬਾਹਰ ਕੱਢ ਜਿਹੜਾ ਨਗ ਵਿਕਾਊ ਹੈ। ਲੈ ਵੀ ਦਿਖਾਓ ਮਿੱਤਰੋ, ਜੁੜੇ ਰਹੋ ਲਾਈਵ ਦੇ ਨਾਲ।
ਦਿਖਾ ਕੇ ਨੰਬਰ, ਅੱਗੇ ਨੰਬਰ ਬੋਲ ਦਿਓ।
ਹਾਂ, ਨੰਬਰ ਤੇਰਾ ਨੰਬਰ ਵੀ ਦੇਵਾਂਗੇ।
ਆ ਰਹੇ ਬਕਾਊ ਨੇ, ਇੱਕ ਆ ਰਿਹਾ, ਇੱਕ ਆ ਰਿਹਾ, ਇੱਕ ਆ ਰਿਹਾ।
ਅੱਛਾ, ਇਹ ਕੀ ਹੈ? ਇਹ ਮਿੱਢਾ?
ਹਾਂ, ਲੈ ਲਿਆ ਜੀ, ਹਾਂ।
ਇਹ ਲੇਲਾ, ਇਹ ਵਿਕਾਊ ਹੈ।
ਠੀਕ, ਹਾਂ, ਬਕਾਊ ਨੇ।
ਇਹਦੀ ਡਿਮਾਂਡ ਕੀ ਹੈ, ਰੇਟ?
ਰੇਟ ਰੂਟ ਦਾ ਜੀ ਉਹ ਤਾਂ ਟਾਈਮ 'ਚ ਹੁੰਦਾ ਜੀ, ਜਿਵੇਂ ਕੰਮ।
ਟਾਈਮ ਤੇ ਯਾਰ ਮਾੜਾ ਤਾਂ ਦੱਸ ਦੇ ਵੀ ਇੰਨੇ ਕੁ ਦਾ ਦੇ ਦਾਂਗੇ।
ਹਾਂ। ਨਾ, ਦੇ ਤਾਂ ਦਾਂਗੇ ਜੀ, ਉਹ ਤਾਂ ਕੋਈ।
ਅੱਛਾ, ਮੌਕੇ ਤੇ।
ਹਾਂ ਲਾ ਮੌਕੇ ਤੇ ਹੁੰਦਾ ਜੀ।
ਮੋਬਾਈਲ ਨੰਬਰ
ਮੋਬਾਈਲ ਨੰਬਰ ਜੀ ਆਪਣਾ 98127 19326।
ਦੁਬਾਰੇ ਬੋਲ ਦੇ।
98127 19326।
ਨਾਂ ਤੇਰਾ ਕੀ ਹੈ?
ਸੋਨੂ ਹੈ ਜੀ ਮੇਰਾ ਨਾਮ।
ਸੋਨੂ, ਪਿੰਡ ਪੀਡਲ।
ਪੀੜਲ ਹੈ ਜੀ। ਹਾਂਜੀ।
ਪਿੰਡ ਹੈਗਾ ਪੀਡਲ, ਨਾਂ ਹੈਗਾ ਸੋਨੂ। ਮੋਬਾਈਲ ਨੰਬਰ ਤੁਹਾਨੂੰ ਦੱਸਤਾ, ਕਿਸੇ ਨੂੰ ਜ਼ਰੂਰਤ ਹੈ ਹਰਿਆਣੇ ਦੇ ਵਿੱਚ ਕਾਲ ਕਰ ਸਕਦੇ ਹੋ ਤੁਸੀਂ, ਕੈਥਲ ਜ਼ਿਲ੍ਹਾ।
ਹਾਂਜੀ।
ਲਓ ਜੀ, ਆਹ ਦੇਖ ਲਓ ਦੁਬਾਰੇ ਫੇਰ ਸਾਰੀਆਂ ਤੁਹਾਨੂੰ ਭੇਡਾਂ ਮੈਂ ਦਿਖਾਉਣਾ। ਇਹ ਕੁੱਤਾ ਵੀ ਇਹ bakharwal ਚੱਕੀ ਫਿਰਦਾ ਨਾਲ, ਇਹਨੂੰ bakharwal ਕਹਿੰਦੇ ਨੇ, ਆ ਜਿਹੜਾ ਲਈ ਫਿਰਦਾ, ਵਧੀਆ ਨਸਲ ਦਾ। ਦੇਖ ਲਓ, ਇਹ ਖੁੱਲਾ ਬਾੜਾ ਰੱਖਿਆ ਨੇ ਬੱਬਰ ਸ਼ੇਰ ਨੇ। ਆਹ ਦੇਖੋ, ਇਹਦੇ ਕੋਲੇ ਨਗ ਕਾਫੀ ਵਿਕਾਊ ਨੇ, ਕਿਸੇ ਨੂੰ ਜ਼ਰੂਰਤ ਹੈ ਇਹ ਤੋਂ ਦੇਖ ਕੇ ਕਾਲ ਕਰ ਸਕਦੇ ਹੋ ਤੁਸੀਂ, ਵੀਡੀਓ ਤੋਂ ਨੰਬਰ ਲੈ ਕੇ ਲਾਈਵ ਦੇ ਵਿੱਚੋਂ ਕਾਲ ਕਰ ਸਕਦੇ ਹੋ। ਠੀਕ ਆ ਸੋਨੂ ਬਾਈ, ਤੇ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਠੀਕ ਹੈ ਜੀ। ਨੰਬਰ ਆਪਣਾ ਜੀ 98127 19326।
ਠੀਕ ਆ ਜੀ, ਲੋਕੇਸ਼ਨ ਹੈਗੀ ਹਰਿਆਣੇ ਦੀ ਕੈਥਲ ਜ਼ਿਲ੍ਹੇ ਦੇ ਵਿੱਚ ਪਿੰਡ ਪੂਡਲ ਨਾ ਪੀਡਲ, ਪੂਡਲ ਤਾਂ ਕੁੱਤਿਆ ਹੁੰਦਾ, ਚੀਕੇ ਦੇ ਕੋਲੇ ਆ,
ਪੀੜਲ ਹੈ ਜੀ। ਹਾਂਜੀ, ਚੀਕੇ ਦੇ ਪਾਸ ਹੈ ਜੀ। ਹਾਂ, ਪੂਨੇ ਪਿੰਡ ਦੇ ਨਾਲ ਹੀ ਲੱਗਦਾ ਜੀ ਆਪਣਾ ਪਿੰਡ।
ਪੂਨੇ ਪਿੰਡ ਦੇ ਨਾਲ ਲੱਗਦਾ।
ਹਾਂਜੀ ਹਾਂਜੀ।
ਪੂਨੇ ਤੋਂ ਕਿੰਨੇ ਕਿਲੋਮੀਟਰ ਹੈ?
4-5 ਕਿਲੋਮੀਟਰ ਦੂਰ ਹੈ ਜੀ।
ਓਕੇ, ਲਓ ਠੀਕ ਆ ਬਾਈ, ਜਿਉਂਦਾ ਵਸਦਾ ਰਹਿ।
ਹਾਂ, ਠੀਕ ਹੈ, ਠੀਕ ਹੈ ਜੀ।
ਓਕੇ। ਲਓ ਜੀ ਮਿੱਤਰੋ, ਤੁਹਾਨੂੰ ਭੇਡਾਂ ਦਿਖਾਤੀਆਂ ਅੱਜ, ਪਹਿਲੀ ਵਾਰੀ ਆਪਾਂ ਭੇਡਾਂ ਦਿਖਾਈਆਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ, ਹਨਾ। ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।
ਲਓ ਜੀ, ਫੋਨ ਆ ਗਿਆ ਸੀ, ਮਾਫ ਕਰ ਦਿਓ। ਠੀਕ ਹੈ ਜੀ, ਉਹ ਵੀ ਗੱਲ ਕਰ ਆ, ਬਾਈ ਨੂੰ ਵੀ ਫੋਨ ਆ ਗਿਆ ਇੱਧਰ। ਇਹਦਾ ਲਾਈਵ ਦੇਖ ਕੇ ਬੰਦੇ ਆ ਵੀ ਗਏ।
ਇਹ ਤੇ ਹੀ ਮਾਰ।
ਆਹ ਦੇਖੋ, ਆ ਸਾਡਾ ਰਹਿਮਤ ਵੀਰ ਵੀ ਨਾਲ ਆਇਆ ਜੀ ਸਾਡੇ।
ਕੁਛ ਨਹੀਂ ਕਰਿਆ।
ਆਹ ਦੇਖੋ, ਇਹ
ਭੇਡਾਂ ਦਾ ਬਹੁਤ ਸ਼ੌਕੀਨ
ਲੈ ਆ ਲਿਆਂਦਾ ਜ਼ਿਆਦਾ।
ਭੇਡਾਂ ਦਾ ਬਹੁਤ ਸ਼ੌਕੀਨ ਹੈ।
ਆ ਦੇਖੋ।
ਆਹ ਦੇਖੋ, ਲਾਈਵ ਚੱਲ ਰਿਹਾ, ਲਾਈਵ ਨੂੰ ਸ਼ੇਅਰ ਕਰੋ। ਜਿਹੜੇ ਦੇਖ ਰਹੇ ਨੇ ਕਮੈਂਟ ਕਰਕੇ ਦੱਸ ਦਿਓ ਆਵਾਜ਼ ਸਹੀ ਹੈਗੀ ਹੈ ਤੁਹਾਡੇ ਕੋਲੇ, ਨੰਬਰ ਸਮਝ ਆ ਗਿਆ ਵੀਰ ਦਾ। ਆ ਲਓ ਜੀ, ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਪਹਿਲਾਂ 200 ਜੁੜ ਗਿਆ ਸੀਗਾ, ਹੁਣ 21 ਰਹਿ ਗਏ।
ਐ ਬਸ 200 ਬੰਦਾ ਦੇਖ ਰਿਹਾ ਸੀਗਾ।
200 ਜਣਾ ਦੇਖ ਰਿਹਾ।
ਫੋਨ ਆ ਗਿਆ ਨਾ ਕੱਟ ਕੇ ਨਾਲ ਦੀ ਨਾਲ।
ਆ ਹੁੰਦਾ ਜੀ ਫੋਨ।
ਸ਼ੇਅਰ ਕਰੀ ਲਾਈਵ ਫੇਸਬੁੱਕ ਤੇ ਵੀ ਕਰ ਲਾ, ਉੱਤੇ ਵੀ ਪਾ ਦਾਂਗੇ ਤੇਰਾ। ਸ਼ੇਅਰ ਕਰ ਦੇ, ਸ਼ੇਅਰ ਕਰ ਦੇ, YouTube ਤੇ ਕਰਿਆ ਇਹ ਤਾਂ ਮੈਂ ਕਰਦਾ।
ਫੇਸਬੁੱਕ ਪੇ, YouTube ਪਰ
ਇਹਦੇ ਚ ਫਿਰ ਤੂੰ ਮਤਲਬ ਕਮਾਈ ਕਿੱਦਾਂ ਕਰਦਾ, ਕੀ ਕੀ? ਇਹਦੀ ਸਪੀਡ ਕਿੰਨੀ ਹੈ?
5 GB ਹੈ ਜੀ ਫੋਨ ਦਾ ਵੀ। ਇਹਨਾਂ 'ਚ ਨੈਟ ਅਨਲਿਮਟਿਡ ਚੱਲਦਾ।
ਆ ਦਿਖਾਈ ਇਧਰ ਮਾੜਾ ਜਿਹਾ। ਕਾਫੀ ਬੱਚੇ ਵਿਕਾਊ।
ਦੇਖੋ ਜੀ, ਛੋਟਾ ਜਿਹਾ ਲੇਲਾ। ਜਿਹੜੇ ਆਪਣੇ ਵੀਰ ਬਾੜਿਆਂ 'ਚ ਰੱਖਦੇ ਉਹ ਤਾਂ ਤਕਰੀਬਨ ਲਿਬੜੇ ਹੁੰਦੇ ਨੇ ਜਾਨਵਰ। ਜਿਹੜੇ ਆਪਾਂ ਫਾਰਮ ਵਾਲੇ ਹੁੰਦੇ ਨੇਗੇ, ਉਹ ਤੁਹਾਨੂੰ ਪਤਾ ਵੱਧ ਸਫਾਈ ਰੱਖਦੇ ਨੇ, ਪਰ ਇਹ ਠੀਕ ਰਹਿੰਦੇ ਨੇ। ਫਾਰਮ ਵਾਲੇ 'ਚ ਬਿਮਾਰੀ ਵਾਲੀ ਪੈਂਦੀ ਕਿਉਂਕਿ ਉਹ ਬੰਨੇ ਰਹਿੰਦੇ ਨੇ। ਆਹ ਦੇਖੋ, ਖੁੱਲੇ ਫਿਰਦੇ ਨੇ। ਸਾਡਾ ਰਹਿਮਤ ਵੀ ਆਇਆ ਸੀ ਦੇਖਣ ਵਾਸਤੇ। ਕਿੱਥੇ ਨੇ ਪੁੱਤ?
ਅੱਜ ਅਸੀਂ ਹਰਿਆਣੇ ਚ ਆਏ।
ਮੈਂ ਕਿੱਥੇ ਆ? ਕਿੱਥੇ ਹੈਗੀ? ਜਾਂ ਫੜ ਕੇ ਲਿਆ, ਮੈਂ ਲੈ ਕੇ
ਪਾਣੀ ਨਹੀਂ ਬਣਦਾ।
ਹੂੰ।
ਨਾ।
ਸ਼ੇਅਰ ਕਰਦੀ ਵੱਧ ਤੋਂ ਵੱਧ ਤੇਰੇ ਮਿੱਤਰਾਂ ਨੂੰ।
ਕੋਈ ਨੀ, ਕੋਈ ਨੀ, ਵਾਧੂ ਹੈ ਜੀ ਆਪਣਾ।
ਚੱਲ।
ਚੈਨਲ ਸਬਸਕ੍ਰਾਈਬ ਕਰਾ ਦੇ ਲੈ। ਚਲਾ ਲਾ, ਦੇਖ ਲੈ ਹੁਣ ਤੇਰਾ ਲਾਈਵ ਚੱਲ ਰਿਹਾ। ਲਓ ਜੀ, ਹੁਣ ਇਹਦਾ ਟਾਈਮ ਹੋ ਗਿਆ, ਇਹਨੇ ਜਾਣਾ ਬਾਈ ਨੇ, ਹਨਾ। ਲਓ ਜੀ, 12 ਕਰਤਾ ਖੁੱਲਾ। ਠੀਕ ਆ ਮਿੱਤਰਾ,
ਠੀਕ ਹੈ ਜੀ।
ਮਿਹਨਤੀ ਬੰਦਾ ਬਾਈ, ਦੇਖ ਲਓ ਹਨਾ, ਪੂਰੀ ਇਹਨਾਂ ਨੂੰ ਸੰਘਰਸ਼ ਕਰਨਾ ਪੈਂਦਾ। ਰਹਿਮਤ,
ਸਾਰਾ ਸਾਰਾ ਦਿਨ ਧੁੱਪੇ ਫਿਰਨਾ ਪੈਂਦਾ ਜੀ।
ਹਾਂ ਬਿਲਕੁਲ, ਧੁੱਪੇ ਫਿਰਨਾ ਪੈਂਦਾ ਬਾਈ। ਠੀਕ ਹੈ ਜੀ, ਜਿਉਂਦੇ ਵਸਦੇ ਰਹੋ।